ਮਾੜੇ ਮਾੜੇ ਮੋਟੇ ਆ ਬਚੇ ਲੈ ਤੂੰ ਮਾੜਾ ਜਿਹਾ ਕਰੇ ਤੇ ਥੋੜੇ ਖਾ ਖਾ ਕੇ ਲਿਬੜੇ ਪਾਏ ਯਾਰ।
ਤਾਂ ਹੀ ਕਹਿਣਾ ਨਾ, ਉਹ ਦੂਆ ਨਾ ਵਿੱਚ ਕੈਮੀਕਲ ਜਿਹਾ ਵਾਲਾ ਪਾ ਕੇ ਥਿਨਰ ਜਿਹਾ, ਉਹ ਨਾਲ ਦੀ ਨਾਲ ਸੁੱਕ ਜਾਂਦਾ ਉਹਦੇ ਨਾਲ। ਦਊਂਗਾ ਉਹ ਰੰਗ ਕਹਿੰਦਾ ਲੈ ਕੇ ਆਣਾ।
ਆ ਦੇਖ, ਆ ਕਿਆ ਬਣਿਆ?
ਪਤਾ ਨਹੀਂ।
FUGF।
ਦਿਖਾ। ਮੈਡਮ ਸਾਹਿਬ, ਕਦ ਹੈਪੀ ਬਰਥਡੇ ਤੇਰਾ?
ਕੱਲ੍ਹ।
ਕੱਲ੍ਹ ਨੂੰ। ਕਿੰਨੇ ਕੇਕ ਲਿਆਣੇ? ਇੰਨੇ ਸਾਰੇ? ਹੈਂ? ਇੱਕ ਕੇਕ ਤੇ ਖਾ ਨਹੀਂ ਹੋਣਾ ਛੋਟਾ ਜਿਹਾ, ਇੰਨੇ ਕੇਕ ਖਾ ਲੂੰਗੀ ਤੂੰ?
ਏਡਾ ਬੜਾ ਲੈ।
ਏਡਾ ਬੜਾ ਕਿਆ ਕਰਨਾ, ਏਡਾ ਬੜਾ? ਛੋਟਾ ਜਿਹਾ ਬਹੁਤ ਆ, ਪੇਸਟੀ ਜਿਹੀ ਲਿਆ ਦੇਣੀ ਇੱਕ।
ਪੇਸਟੀ।
ਛੋਟੀ ਜਿਹੀ ਬਸ।
ਪੇਸਟੀ।
ਅੱਛਾ।
ਵਿੱਚ ਮੈਂ ਬਿੰਦੀ ਲਾਈ ਤੇ ਕੱਟ ਮੋਟੇ ਵੱਜ ਗਏ। ਸਹੀ ਕਰੇ ਪਿਆ, ਸਹੀ, ਸਹੀ, ਸਹੀ।
ਖਰਾਬ ਹੋ ਜਾਣਾ ਨੇ।
ਆ ਜਿਹੜੀ ਪਾਣੀ ਪੀ ਰਹੀ, ਉਹ ਉਤਰੀ ਆ ਜਿਹੜੀ ਉਹ ਦਾਣੇ ਖਾ ਰਹੀ, ਲਾਲ ਸਾਰੀ, ਹਰਾ ਰੰਗ ਲੱਗਿਆ ਵਾ, ਸੁਰਖੇ ਲਾਗ।
ਉਹ ਬਿੰਦੀ।
ਉਦਣ ਦੇ ਰਹੇ ਤੇ ਉਹ ਬੱਚਾ ਇੱਕ ਤੈਨੂੰ। ਉਹ ਕਦੇ ਨਹੀਂ ਲੈ ਕੇ ਆਇਆ।
ਮੇਰਾ ਚਲੋ ਫੜਿਆ ਹੋਇਆ, ਕਿਆ ਪਤਾ ਹੁੰਦਾ ਫੜੇ ਹੋਏ ਤਾਂ ਕਿਹਾ ਜਾਣੀ।
ਨਾ, ਬੱਚਾ ਤਾਂ ਬੱਚਾ ਹੀ ਹੁੰਦਾ ਵਾ। ਹੁਣ ਜਿਹੜੇ ਸਾਡੇ ਕੋਲ ਤੇ ਜਿਹੜਾ ਉਹ ਟਾਈਮ ਚਾਪਾ, ਇੱਕ ਉਹਦੀ ਭੈਣ ਸੀ, ਦੋਨੇ ਬਚੇ ਆਏ ਤੇ ਉਹ ਦੇਖ ਲਾ, ਲੰਘ ਜੇ ਕਰਨ, ਬਲਾੜੀ ਨੂੰ ਆ ਜੇ ਕਰਨ, ਸ਼ਾਮ ਨੂੰ ਜਾ ਕੇ ਡਿੱਕੇ ਚੜ੍ਹੇ ਉਹ।
ਖਤਮ ਹੁੰਦਾ।
ਦੇਖ ਲਾ ਫਿਰ ਉਹਨਾਂ ਦੀ ਔਲਾਦ ਇੰਨੀ ਉੜੀ, ਜਿੱਥੇ ਛੱਡੇ ਚੱਪ ਚੱਪ ਕਰਾ ਦਿੰਦੀ ਤੀ। ਬਸ ਕਿਸਮਤ ਮਾਨੀ ਉਹ ਸਾਲੇ ਰਹੇ। ਤੁਹਾਨੂੰ ਕਿਆ ਹੋ ਗਿਆ? ਤੂੰ ਹੱਸ ਰਹੀ ਹੈ। ਨਹੀਂ ਨਾ।
ਉੱਪਰ ਨਾ ਚਲਾਈਂ, ਖਰਾਬ ਹੋ ਜਾਣਾ।
ਖਰਾਬ ਹੀ ਨਹੀਂ ਹੋਇਆ ਜਦ ਮੈਂ ਇਸ ਇੱਥੇ ਚਲਾਇਆ।
ਫਿਰ ਹੋ ਜਾਣਾ ਇਹਨੇ, ਕੰਧ 'ਤੇ ਥੋੜ੍ਹੀ ਚਲਾਇਆ ਕਰਦੇ ਆ। ਇੱਧਰ ਨੂੰ ਹੋ ਜਾ, ਕਬੂਤਰ ਨੇ ਵਿੱਚ ਜਾਣਾ।
ਆਂਦੇ ਆ।
ਕਿਹੜੇ ਜੋੜੇ ਨੇ ਹੁਣ ਵਜੇ?
ਵਧੀਆ ਤੂੰ ਇੱਕ ਆ ਕਬੂਤਰ ਬੈਠਾ ਹੈ, ਲੱਟ ਵਾਲੀ ਕਬੂਤਰੀ ਉਹ ਪਰਾਂ ਫਿਰ ਰਹੀ, ਇੱਕ ਹਰੇ ਸਿਰ ਵਾਲਾ ਜੋੜਾ ਹੈ ਉਹਦੇ ਵਜੇ, ਇੱਕ ਲਾਲ ਮੋਢੇ ਵਾਲੀ ਕਬੂਤਰੀ ਜਿਹੜੀ ਤੂੰ ਨਾ ਪਾਣੀ ਪੀ ਰਹੀ ਹੈ, ਟੀਪੇ ਵਾਲੀ ਉਹ ਹੈ।
ਠੀਕ ਹੈ ਪੱਤ।
ਇੱਕ ਉਹ ਕਬੂਤਰ ਬੈਠਾ ਉਹ ਪਰਾਂ ਜਹਾਜ਼ ਹੈ ਜਿਹੜਾ ਆਹ ਲਾਲ ਸਿਰੀ ਆ ਗਈ।
ਜਿਹਦਾ ਨਾਮ ਮੈਂ ਨਾ ਜੈਸਮੀਨ ਰੱਖੇ ਤਾਂ ਉਹ ਫਿਰ ਸੀ।
ਨਾ।
ਉਹ ਸਾਡੇ ਕੋਲ ਹੈ। ਹਾਏ।
ਨਾ।
ਉਹ।
ਇਹਦੇ ਵਿੱਚ ਤੇ ਵੀ ਕੋਈ ਕਿਸੇ ਦਾ ਨਾਮ ਜੈਸਮੀਨ ਰੱਖ ਲੈਣਾ।
ਅੱਛਾ, ਫੇਰ ਤੂੰ ਉਡੇ ਕਰ। ਹੂੰ।
ਇਹ
ਖਰਾਬ ਹੋ ਜਾਣਾ ਨੇ।
ਅੜੀ ਰਾਜੂ ਵਧੀਆ ਕਬੂਤਰ।
ਹੂੰ।
ਟੀਰਾ ਕਬੂਤਰ ਵਧੀਆ।
ਕਬੂਤਰ ਤਾਂ ਸਾਰੇ ਵਧੀਆ ਹੁੰਦੇ, ਉਹ ਤਾਂ ਆਪਣੇ ਹੱਥ ਮਾ ਕਿਵੇਂ ਡਾਣਾ ਰੱਖਣਾ।
ਨਹੀਂ ਬਹੁਤ ਵਧੀਆ ਪਿਆ ਸਾਂਭ ਸੁੰਭ ਕੇ ਡਾਣੇ।
ਮਟੂ, ਇੱਥੇ ਕਿਆ ਕਰਨਾ? ਦੇਖ, ਚੁਗ ਰਹੇ ਆ ਮਸਤ, ਮਿੱਟੀ ਖਿੱਟੀ ਖਾ ਰਹੇ ਆ।
ਜਾਨ ਚੂਰ ਘੱਟੇ ਚੁਗਦੇ ਆ ਕਬੂਤਰ, ਜ਼ਿਆਦਾ ਮਿੱਟੀ ਓ ਚੁਗਦੇ ਆ, ਮਿੱਟੀ ਗੋਹਾ।
ਤਾਂ ਹੀ ਤਾਂ ਉਹ ਪਵਨ ਕੋਲ ਕਾਹਤੇ ਸੈੱਟ ਹੋ ਗਏ ਤੇ ਕਬੂਤਰ। ਉਹ ਆਈ ਚੱਕਰ ਤੇ ਆਹ ਉਹਨਾਂ ਨੇ ਮਿੱਟੀ ਮੈਸਾਂ ਵਾਲੇ ਚਾਹ ਖਾਈ ਗਏ।
ਕੋਲ ਚੱਕ ਲਿਆ।
ਚੋਰ ਨਹੀਂ, ਚੋਰ ਨਹੀਂ। ਇਸ ਵਿੱਚ ਕਿਆ ਕਰਨੇ ਤੇ?
ਖੇਲਣਾ ਕਰਾ ਜਾ ਕੇ ਕੱਪੇ ਪਰ ਚਲਾਉਣੀ ਹੈ।
ਅੱਛਾ, ਲੱਖ ਦੀ ਤਾਂ ਹੈ ਨਹੀਂ ਸ਼ੌਂਕ।
ਰੱਖੂੰਗੀ ਹਾਲੇ ਤਾਂ।
ਹੂੰ।
ਹਾਲੇ ਤਾਂ ਮੈਨੂੰ ਚਾਹੀਦੇ ਆ।
ਨਹੀਂ ਯਾਰ, ਮੈਂ ਕਿਆ ਕਰਨੇ ਆ ਹੁਣ।
ਇਹਨਾਂ ਨੇ ਵੀ ਕਿੱਥੇ ਰੱਖਣੇ ਆ, ਤੋੜਨੇ ਮੈਂ ਨੇ, ਪਤਾ ਹੀ ਨਹੀਂ ਕਿੰਨੇ ਦਾ।
ਕੰਧਾਂ ਉੱਪਰ ਚਲਾ ਕੇ ਖਰਾਬ ਕਰ ਲੈਣਾ।
ਮੈਂ ਤਾਂ ਖੇਲਣਾ ਹੈ ਕੰਧਾ ਉੱਪਰ ਚਲਾ ਕੇ।
ਜੇ ਕਟਾਈ ਕੰਧਾ ਚਲਾਉਂਗੀ ਜੇ।
ਕੰਧਾਂ ਉੱਪਰ ਚਲਾ ਕੇ ਗਏ ਖਰਾਬ ਵੀ ਹੋ ਜਾਂਦੇ।
ਜੇ ਆਲਾ ਖਤਮ ਹੋ ਗਿਆ, ਆਲਾ ਚਲਾ ਲੂੰਗੀ।
ਜੇ ਆਪ ਖਤਮ ਹੋ ਗਿਆ ਫਿਰ ਕੀ ਕਰੂੰਗੀ?
फिर जब आऊंगी फिर से चक्कर जाऊंगी।
ਜੇ ਹੋਇਓ ਨਾ ਇੱਥੇ,
अलग अलग भी है।
ਜੇ ਹੋਇਓ ਨਾ ਫਿਰ।
ਓਏ ਮਾਂ, ਇੱਕ ਤਾਂ ਕੁੱਤਾ ਆ ਰਿਹਾ।
ਇਹ
ਤਾਂ ਦੇਖੀ ਤਾਂ ਚੈੱਕ ਕਰ ਲਿਆ ਜੀ। ਇਹ ਮੈਂ ਪਲੇ ਪੇ ਦੇਖ ਕਾ ਪਲੇ ਵੀ ਹੈ।
ਖੜ ਜਾ ਟਿੱਕੇ।
ਮੱਟੂ ਜਾਣਦੇ ਉਹਨੂੰ, ਇੱਥੇ ਖੜ ਜਾ ਟਿੱਕੇ ਇੱਕ ਜਗ੍ਹਾ।
ਪਿੱਛੇ ਵੜ ਕੇ ਖਾ ਗਿਆ ਵਾ।
ਆ ਜਾ ਓਏ, ਆ ਜਾ ਲੈ।
ਪਤਾ ਇਹ ਮੰਗੇ ਅੰਕਲ ਦੱਸ ਕਿਹੜਾ ਫੇਵਰੇਟ ਹੈ ਤੈਨੂੰ? ਕੋਈ ਨਹੀਂ। ਮੇਰਾ ਕਿਆ ਨਾ ਕਿੱਥੇ ਦੱਸ ਕਿਹੜਾ ਰੰਗ ਫੇਵਰੇਟ
ਆਜੋ ਇੱਕ ਜਮਾ ਚਿੱਟੀ ਕੁੱਤੀ ਹੈ ਆਜੋ ਆਜੋ
ਅਲਾ ਮੈਨੂੰ
ਵਿਲਾ ਜੋ ਜਮਾ ਚਿੱਟੀ ਕੁੱਤੀ ਹੈ।
ਇਹਨਾਂ ਤਾਂ ਕਿਹੜਾ ਰੰਗ ਫੇਵਰੇਟ?
ਆ ਮੇਰਾ
ਮੇਰਾ ਤਾਂ ਵਾ।
ਮੇਰਾ ਵੀ, ਮੇਰਾ ਵੀ।
ਉੱਚੀ ਦਾ ਕਿਹੜਾ
ਕਿਸੇ ਨੇ ਆਲਾ ਰੰਗ ਨਹੀਂ
ਉਹਨੇ ਹਿੱਲੀ ਨਾ, ਜਾਣਦੇ ਉਹਨਾਂ ਨੂੰ, ਉਹਨੇ ਚੋਗਾ ਦੇਣਾ ਆਪਣੇ ਬੱਚਿਆਂ ਨੂੰ। ਜਾਓ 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 ਜਾਓ, ਦੇ ਦੋ ਚੋਗਾ।
ਆ ਵੀ ਜਾਊਗਾ ਹੁਣ ਪੁੰਨੂ ਵਾਲਾ ਕਬੂਤਰ ਨੱਠੂਗਾ ਨਹੀਂ ਵਧੀਆ ਚੋਗਾ ਦੇਣ।
ਆ ਨਿਕਲਿਆ ਮੁਰਗਾ।
ਲੈ ਬਈ, ਹੋ ਗਈ ਹੁਣ ਬੜੇ ਦੀ ਐਂਟਰੀ।
ਮੁਰਗੀ ਹੈ।
ਬੜਾ ਕਬੂਤਰ ਆ ਗਿਆ ਸਭ ਤੇ। ਚੱਕਦੇ ਚੱਕਦੇ ਚੱਕਦੇ, ਲੈ ਪਿੱਛੇ ਪ੍ਰਧਾਨ ਜੀ ਵੀ ਆ ਗਏ ਉਹਦੇ।
ਮਰ ਗਾ ਜੀ।
ਅਜੇ ਜਿੰਮੀ ਨਹੀਂ ਆਈ।
ਉਹ ਆ ਗਿਆ ਮੁਰਗਾ। ਆ ਛੋਟਾ ਹੈ, ਉਹ ਬੜਾ ਹੈ। ਉਹ ਹੈ ਸਭ ਤੋਂ ਬੜਾ।
ਉਹ ਮੁਰਗਾ ਮੁਰਗੀ।
ਆਜੋ ਯਾਰ ਮੁਰਗੇ ਨੂੰ ਛੇੜਦੇ ਜੇ ਸ਼ੀਸ਼ੀ ਕਰਕੇ ਕੋਲ ਨੂੰ ਤੇ ਭਗਰ ਪੈ ਜਾਂਦਾ ਹੈ।
ਉਹ ਆ ਗਿਆ ਚੀਦਾ, ਉਹ ਚੀਦਾ ਵੀ ਆ ਗਿਆ।
ਹਾਂ।
ਕਿੱਥੇ?
ਉਹ ਦੇਖ।
ਉਹ ਬੈਠਾ ਚੀਰਾ। ਕੈਚ।
ਏ।
ਅੱਛਾ ਦਿਖਾ ਕੇ ਉੜ ਗਏ। ਮੇਰੇ ਚਾਚੂ ਨੇ ਮੈਂ ਦਿਖਾਇਆ ਸਕੈਚ।
ਖੜ ਜਾ, ਦੇਖਿਓ ਕਬੂਤਰ ਨੇ ਅੰਦਰ ਜਾਣਾ। ਟਿੱਕੇ ਖੜ ਜਾ, ਕਬੂਤਰ ਨੇ ਅੰਦਰ ਜਾਣਾ ਹੈ। ਇੱਧਰ ਨੂੰ ਹੋ ਕੇ ਖੜ ਜਾ, ਕਬੂਤਰ ਨੇ ਅੰਦਰ ਜਾਣਾ।
ਹੂੰ ਹਾਂ।
ਹਾਂ।
ਜੋੜ। ਆ ਜਾ।